ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਫੇਰ ਤੋਂ ਆਪਾਂ ਪਾਰਟੀ ਵੇਅਰ ਸੂਟ ਲੈ ਕੇ ਆਏ ਹਾਂ ਜੀ। ਹੈਂਡ ਵਰਕ ਦੇ ਵਿੱਚ ਸੂਟ ਹੋਣਗੇ, ਆਪਣੇ ਰੈਡੀ ਕਰਾਏ ਹੋਏ ਸੂਟ ਦਿਖਾਵਾਂਗੇ ਤੁਹਾਨੂੰ। ਬਹੁਤ ਪਿਆਰੇ ਸੂਟ ਹੈ ਤੇ ਬਹੁਤ ਹੀ ਰੀਜ਼ਨੇਬਲ ਰੇਟ ਦੇ ਵਿੱਚ ਹੋਣਗੇ। ਕਰੇਪ ਦੀ ਬਾਟਮ ਹੈ ਜੀ, ਨਾਲ 3 ਮੀਟਰ ਦੀ ਬਾਟਮ ਹੋਊਗੀ, ਪੂਰਾ 2.5 ਮੀਟਰ ਦਾ ਦੁਪੱਟਾ ਹਰੇਕ ਸੂਟ ਦੇ ਨਾਲ। ਤੇ ਪ੍ਰਾਈਸ ਮੈਂ ਨਾਲ ਦੀ ਨਾਲ ਸੂਟਾਂ ਦੇ ਦੱਸੀ ਜਾਣੇ ਆ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰੇ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ 9:15, 9:30 ਦੇ ਵਿੱਚ ਵਿੱਚ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ ਜੀ। ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ, ਪ੍ਰੋਪਰ ਰੈਡੀ ਕਰਾ ਕੇ ਵੀ ਸੂਟ ਮੰਗਾਉਣੇ ਹੁੰਦੇ ਆ, ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਅਨਸਟਿਚ ਸੂਟ ਮੰਗਾਉਣਾ ਹੈ ਜੀ, ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਤੇ ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੁੰਦੀ। ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ ਵੀ ਕਿੰਨੇ ਹੋਣਗੇ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ। ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਕਰਸ਼ ਟਿਸ਼ੂ ਦੇ ਵਿੱਚ ਹੈ ਜੀ ਸੂਟ। ਇਹ ਹਲਕੀ ਜਿਹੀ ਜਿਵੇਂ ਥੋੜੀ ਲਾਈਟਾਂ ਕਰਕੇ ਥੋੜੀ ਜਿਹੀ ਸ਼ਾਈਨ ਵੱਧ ਆ ਰਹੀ ਹੈ ਸੂਟ ਤੇ, ਵੈਸੇ ਇੰਨੀ ਜ਼ਿਆਦਾ ਵੀ ਸ਼ਾਈਨ ਨਹੀਂ। ਕਰਸ਼ ਦਾ ਸਭ ਨੂੰ ਪਤਾ ਹੁੰਦਾ, ਜਿਹੜਾ ਕਰਸ਼ ਟਿਸ਼ੂ ਹੁੰਦਾ ਵੀ ਉਹ ਕਿਸ ਹਿਸਾਬ ਦਾ ਹੁੰਦਾ। ਕਰਸ਼ ਟਿਸ਼ੂ ਦੇ ਵਿੱਚ ਸ਼ਰਟ ਹੈ, ਰਸਟ ਕਲਰ ਦੇ ਵਿੱਚ ਹੈ ਜੀ ਸੂਟ ਤੇ ਸਾਰਾ ਹੈਂਡ ਵਰਕ ਹੋਇਆ। ਦੇਖੋ, ਬਹੁਤ ਪਿਆਰਾ, ਸਾਰਾ ਹੱਥ ਦਾ ਕੰਮ ਹੈ। ਨੈਕ ਤੇ ਆ ਗਿਆ ਤੇ ਸੈਂਟਰ ਪੈਨਲ ਡਿਜ਼ਾਈਨ ਦੇ ਨਾਲ ਤੁਸੀਂ ਦੇਖ ਸਕਦੇ ਹੋ, ਪੂਰਾ ਉੱਪਰ ਤੋਂ ਲੈ ਕੇ ਨੀਚੇ ਤੱਕ ਸਾਰਾ ਹੈਂਡ ਵਰਕ ਹੈ। ਦੇਖੋ, ਹੈਵੀ ਆ ਗਿਆ, ਬੜਾ ਸੋਹਣਾ। ਘੇਰੇ ਤੇ ਕਿੰਨਾ ਪਿਆਰਾ ਵਰਕ ਹੈ ਤੇ ਨੀਚੇ ਇੱਕ ਵੇਲ ਬਣੀ ਹੋਈ ਹੈ। ਇਹ ਪੂਰੀ ਸ਼ਰਟ ਤੇ ਦੇਖ ਸਕਦੇ ਹੋ ਤੁਸੀਂ, ਉੱਪਰ ਤੋਂ ਲੈ ਕੇ ਪੂਰਾ ਨੀਚੇ ਤੱਕ ਸਾਰਾ ਵਰਕ ਹੈ, ਨੈਕ ਤੋਂ ਲੈ ਕੇ। ਬਹੁਤ ਪਿਆਰਾ ਇਹ ਰੈਡੀ ਹੋਇਆ ਸੂਟ। ਤੇ ਇਹ ਸਲੀਵਸ ਤੇ ਆ ਜਾਣਾ ਜੀ ਵਰਕ ਜਿਹੜਾ ਸਾਈਡ ਤੇ ਦਿੱਤਾ ਹੋਇਆ। ਇਹ ਬਾਜੂ ਤੇ ਆ ਜਾਣਾ ਵਰਕ। ਬਹੁਤ ਪਿਆਰਾ ਰਸਟ ਕਲਰ ਦੇ ਵਿੱਚ ਸੂਟ ਹੈ। ਇਹ ਤਾਂ ਹੈਗੀ ਹੈ ਸ਼ਰਟ ਕਰਸ਼ ਦੇ ਵਿੱਚ, ਕਰਸ਼ ਟਿਸ਼ੂ ਦੇ ਵਿੱਚ ਸ਼ਰਟ ਆ ਗਈ ਤੇ ਇਸ ਦੇ ਨਾਲ ਹੈਗੀ ਹੈ ਕਰੇਪ ਦੇ ਵਿੱਚ 3 ਮੀਟਰ ਦੀ ਬਾਟਮ ਹੈ ਜੀ ਤੇ ਬਾਟਮ ਤੇ ਵਰਕ ਹੈ। ਜਿਵੇਂ ਮਰਜ਼ੀ 3 ਮੀਟਰ ਦੀ ਦੇਖੋ, ਬਹੁਤ ਸੋਹਣੀ ਹੈਵੀ ਬਾਟਮ ਬਣ ਜਾਂਦੀ ਹੈ। ਇਹ ਸਟ੍ਰੇਟ ਨਹੀਂ ਬਣਨੀ ਹੈਗੀ ਕਿਉਂਕਿ 3 ਮੀਟਰ ਦਾ ਫੈਬਰਿਕ ਇਸੇ ਕਰਕੇ ਆਪਾਂ ਨੇ ਲਗਾਇਆ ਕਿਉਂਕਿ ਹੈਵੀ ਬਾਟਮ ਬਣ ਜਾਵੇ, ਕਿਉਂਕਿ ਭਾਰੀ ਸਲਵਾਰ ਵਾਲਿਆਂ ਨੂੰ ਵੀ ਹੁੰਦਾ ਵੀ ਸਾਡੇ ਵਰਕ ਵਾਲੀ ਅਸੀਂ ਸਲਵਾਰ ਪਾਈਏ। 3 ਮੀਟਰ ਦੀ ਬਾਟਮ ਹੈ ਤੇ ਬਾਟਮ ਤੇ ਵਰਕ ਆ ਜਾਣਾ ਜੀ। ਇਹ ਦੇਖੋ, ਇਹ ਐਗਜ਼ੈਕਟ ਕਲਰ ਹੈ, ਜਿਹੜੀ ਸ਼ਾਈਨ ਹੈ ਕੰਨੀ ਤੇ ਤੁਹਾਨੂੰ ਦਿਖ ਰਿਹਾ ਹੋਣਾ, ਸੇਮ ਆਪਾਂ ਬਾਟਮ ਲਗਾਈ ਹੈ ਨਾਲ ਦੀ। ਤੇ ਨਾਲ ਹੈਗਾ ਬੜਾ ਪਿਆਰਾ ਔਰਗੈਂਜ਼ਾ ਦੇ ਵਿੱਚ ਦੁਪੱਟਾ, ਪੂਰਾ 2.5 ਮੀਟਰ ਦਾ ਦੁਪੱਟਾ ਹੋਊਗਾ ਜੀ। ਜਿਹੜੇ ਆਪਣੇ ਰੈਡੀ ਕਰਾਏ ਹੁੰਦੇ ਸੂਟ, ਮੈਂ ਉਸ ਹਿਸਾਬ ਨਾਲ ਫਿਰ ਬਾਟਮ ਉਸੇ ਹਿਸਾਬ ਦੀ ਲਾਉਣੀ ਹੁੰਦੀ ਹੈ ਜੀ 3 ਮੀਟਰ ਦੀ। 3 ਮੀਟਰ ਦੀ ਆਪਾਂ ਤਾਂ ਲਗਾਈ ਹੈ ਵੀ ਹੈਵੀ ਬਣ ਜਾਵੇ ਜੇ, ਬਾਕੀ ਘੱਟ ਤੋਂ ਘੱਟ ਜਿੰਨੀ ਮਰਜ਼ੀ ਤੁਸੀਂ ਯੂਜ਼ ਕਰਨੀ ਆ, ਤੁਹਾਡੀ ਆਪਣੀ ਚੁਆਇਸ ਹੈ। ਇਹ ਦੇਖੋ, ਪੂਰਾ 2.5 ਮੀਟਰ ਦਾ ਦੁਪੱਟਾ, ਪੂਰੀ ਚੌੜਾਈ ਵੀ ਦੇਖ ਸਕਦੇ ਹੋ ਦੁਪੱਟੇ ਦੀ। ਤੇ ਦੁਪੱਟੇ ਤੇ ਦੇਖੋ ਕਿੰਨਾ ਪਿਆਰਾ ਆਪਾਂ ਗੋਟਾ ਲਗਾਇਆ।
ਬਹੁਤ ਸੋਹਣਾ ਗੋਟਾ ਤੇ ਪੱਲਿਆਂ ਤੇ ਵੀ ਗੋਟਿਆਂ ਦੀ ਡਿਜ਼ਾਈਨਿੰਗ ਕੀਤੀ ਹੈ। ਬਰੀਕ ਵਾਲਾ ਜਿਹੜਾ ਸਮੋਸਾ ਲੇਸ ਕਰਕੇ ਜਿਹੜਾ ਦੂਜਾ ਗੋਟਾ ਹੁੰਦਾ ਬਰੀਕ, ਉਹ ਦੋਨੋਂ ਪੱਲਿਆਂ ਤੇ ਡਿਜ਼ਾਈਨਿੰਗ ਕੀਤੀ ਹੋਈ ਹੈ। ਇਹ ਦੇਖੋ, ਬੜਾ ਪਿਆਰਾ ਇਹ ਸੂਟ ਬਣਿਆ ਔਰਗੈਂਜ਼ਾ ਦੁਪੱਟੇ ਦੇ ਨਾਲ, ਸਾਰੇ ਤੇ ਹੈਂਡ ਵਰਕ ਹੈ ਸੂਟ ਤੇ। ਇਸ ਤਰ੍ਹਾਂ ਤੁਸੀਂ ਇਹਦੀ ਲੁੱਕ ਦੇਖ ਸਕਦੇ ਹੋ। ਇੱਥੋਂ ਤੋਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ। 5700 ਪ੍ਰਾਈਸ ਹੈ, 5700 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਇਹ ਮੈਂ ਤੁਹਾਨੂੰ ਇੱਕ ਸੂਟ ਦਿਖਾਤਾ, ਇਹਦੇ ਨਾਲ ਦੇ ਹੁਣ ਕਲਰ ਦਿਖਾਵਾਂਗੇ। ਸਾਰਾ ਡਿਜ਼ਾਈਨ ਸੇਮ ਹੈ, ਬਸ ਕਲਰ ਚੇਂਜ ਹੈ ਜੀ ਸੂਟਾਂ ਦੇ। ਨੈਕਸਟ ਕਲਰ ਹੈ, ਪਹਿਲਾਂ ਮੈਂ ਤੁਹਾਨੂੰ ਪੂਰਾ ਰੱਖ ਕੇ ਦਿਖਾ ਦਿੰਨੀ ਆ, ਫਿਰ ਜਦੋਂ ਖੁੱਲਦਾ ਥੋੜਾ ਜਿਹਾ, ਜਿਵੇਂ ਇਹਦਾ ਚਲੋ ਹੁਣ ਪੂਰਾ ਹੀ ਦਿਖਾਤਾ ਆਪਾਂ, ਪਹਿਲਾਂ ਰਸਟ ਸੀਗਾ। ਨੈਕਸਟ ਹੈਗਾ ਜਿਹੜਾ ਥੋੜਾ ਜਿਹਾ ਕਾਲਸ ਤੇ ਪਰਪਲ ਕਲਰ ਹੁੰਦਾ। ਇਹ ਦੇਖੋ, ਇੱਥੇ ਤੁਸੀਂ ਜਾਮਣ ਰੰਗਾ ਰੰਗ ਵੀ ਕਹਿ ਸਕਦੇ ਇਹਨੂੰ ਆਪਾਂ। ਇੱਥੇ ਤੋਂ ਤੁਸੀਂ ਸਕਰੀਨਸ਼ਾਟ ਲੈ ਸਕਦੇ। ਵੈਸੇ ਮੇਰੀ ਨਾ ਨੰਬਰਿੰਗ ਕਰੀ ਹੁੰਦੀ ਹੈ ਜੀ ਹਮੇਸ਼ਾ ਸੂਟਾਂ ਦੀ ਵੀ, ਉਹ ਪਹਿਲਾਂ ਇੱਕ ਨੰਬਰ ਹੈ, ਇਹ ਦੂਜਾ ਨੰਬਰ ਹੈ। ਦਿਖਾਉਣ ਦਾ ਮਤਲਬ ਇਹ ਹੈ ਕਿ ਜਦੋਂ ਸ਼ਾਈਨ ਦੇ ਵਿੱਚ ਥੋੜਾ ਜਿਹਾ ਕਲਰ ਦਾ ਹੋ ਜਾਂਦਾ, ਐਗਜ਼ੈਕਟ ਆ ਰਿਹਾ ਨਾ, ਪੂਰੇ ਐਗਜ਼ੈਕਟ ਕਲਰ ਆ ਰਿਹਾ ਜੀ ਸੇਮ, ਥੋੜਾ ਪਰਪਲ ਟੋਨ ਤੇ ਹੈ। ਇਹ ਦੇਖੋ, ਹੁਣ ਤੁਹਾਨੂੰ ਮੈਂ ਪੂਰਾ ਦਿਖਾ ਦਿੰਨੀ ਆ ਜੀ ਇਹ ਵਾਲਾ ਸੂਟ ਖੋਲ ਕੇ। ਸਾਰੇ ਹੈਂਡ ਵਰਕ 'ਚ ਇਹ ਰੈਡੀ ਕੀਤੇ ਹੋਏ ਆ। ਕ੍ਰਸ਼ ਦੇ ਵਿੱਚ, ਕ੍ਰਸ਼ ਟਿਸ਼ੂ ਦੇ ਵਿੱਚ ਸ਼ਰਟ ਹੈ ਜੀ, ਸਾਰਾ ਹੈਂਡ ਵਰਕ, ਨੈਕ ਤੇ ਬੜਾ ਪਿਆਰਾ ਬਰੀਕੀ ਕੰਮ ਹੈ, ਬਹੁਤ ਜ਼ਿਆਦਾ ਸਫਾਈ ਨਾਲ ਵਰਕ ਹੋਇਆ ਹੋਇਆ ਤੇ ਬਹੁਤ ਹੀ ਰੀਜ਼ਨੇਬਲ ਰੇਟ ਦੇ ਵਿੱਚ ਤੁਹਾਨੂੰ ਪੂਰਾ ਦੇਖੋ, ਸ਼ਰਟ ਤੇ ਵੀ ਪੂਰਾ ਹੈਵੀ ਵਰਕ ਹੈ, ਪੂਰਾ ਹੈਵੀ ਵਰਕ ਸ਼ਰਟ ਤੇ ਕੀਤਾ ਹੋਇਆ ਦੇਖੋ, ਤੇ ਸਲੀਵਸ ਤੇ ਵੀ ਵਰਕ ਹੈ, ਬਾਜੂ ਤੇ ਵੀ ਵਰਕ ਹੈ ਸੂਟ ਦੇ। ਇਹ ਤਾਂ ਆ ਗਈ ਆਪਣੀ ਸ਼ਰਟ ਤੇ ਨਾਲ ਬਾਟਮ ਤੇ ਵੀ ਮੈਂ ਤੁਹਾਨੂੰ ਦੱਸਤਾ, ਕਰੇਪ ਦੀ ਬਾਟਮ ਹੈ ਜੀ, 3 ਮੀਟਰ ਦੀ ਬਾਟਮ ਹੈ ਹਰੇਕ ਸੂਟ ਦੇ ਨਾਲ ਤੇ ਬਾਟਮ ਤੇ ਵੀ ਬੜਾ ਪਿਆਰਾ ਵਰਕ ਹੈ, ਬਹੁਤ ਸੋਹਣਾ ਵਰਕ ਬਾਟਮ ਤੇ ਹੋਇਆ ਤੇ ਨਾਲ ਔਰਗੈਂਜ਼ਾ ਦਾ 2.5 ਮੀਟਰ ਦਾ ਦੁਪੱਟਾ, ਪੂਰੇ ਦੁਪੱਟੇ ਤੇ ਦੇਖੋ ਗੋਟਾ ਲੱਗਿਆ ਹੋਇਆ ਤੇ ਬੜੀ ਸੋਹਣੀ ਡਿਜ਼ਾਈਨਿੰਗ ਗੋਟੇ ਦੀ ਪੱਲਿਆਂ ਤੇ। 5700 ਪ੍ਰਾਈਸ ਦੇ ਨਾਲ 5700 ਪ੍ਰਾਈਸ ਹੈ ਜੀ। ਬੜੇ ਪਿਆਰੇ ਕਲਰ, ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ, ਬਹੁਤ ਪਿਆਰੇ ਕਲਰ ਹੈ ਇਹਨਾਂ ਦੇ ਅੱਜ। ਇਹ ਪਰਪਲ ਜਿਹੀ ਟੋਨ ਤੇ ਆ ਗਿਆ ਕਲਰ ਤੇ ਨੈਕਸਟ ਕਲਰ ਆ ਗਿਆ। ਪਹਿਲਾਂ ਮੈਂ ਬੰਦ ਸੂਟ ਦਾ ਹੀ ਤੁਹਾਨੂੰ ਕਲਰ ਦਿਖਾ ਦਿਆ ਕਰਨਾ, ਫਿਰ ਤੁਹਾਨੂੰ ਕਲਰ ਦਾ ਆਈਡੀਆ ਹੋ ਜਾਊ। ਇਹ ਤਾਂ ਆ ਗਈ ਆਪਣੀ ਸ਼ਰਟ, ਇਹ ਬਾਟਮ ਹੈ ਤੇ ਇਹ ਹੈਗਾ ਇਸ ਦਾ ਦੁਪੱਟਾ। ਦੇਖੋ, ਇਹ ਵੀ ਤੁਸੀਂ ਕਲਰ ਦਾ ਉਰੇ ਤੋਂ ਆਈਡੀਆ ਲੈ ਸਕਦੇ ਹੋ। ਬੜਾ ਸੋਹਣਾ ਗ੍ਰੀਨ ਟੋਨ ਤੇ ਫਰੋਜ਼ੀ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ ਜੀ। ਇਹ ਮੈਂ ਹੁਣ ਤੁਹਾਨੂੰ ਪੂਰਾ ਕ੍ਰਸ਼ ਦੇ ਵਿੱਚ ਸ਼ਰਟ ਆ ਗਈ, ਖੋਲ ਕੇ ਤੁਹਾਨੂੰ ਦਿਖਾ ਦਿੰਨੀ ਆ। ਪੂਰਾ ਸੇਮ ਹੀ ਵਰਕ ਹੈ ਜੀ, ਉਵੇਂ ਹੀ ਨੈਕ ਤੇ ਵਰਕ ਹੈ, ਪੂਰਾ ਘੇਰੇ ਤੱਕ ਪੂਰਾ ਹੈਵੀ ਵਰਕ ਹੈ ਜੀ। ਕ੍ਰਸ਼ ਟਿਸ਼ੂ ਦੇ ਵਿੱਚ ਸ਼ਰਟ ਆ ਗਈ, ਉਵੇਂ ਸਲੀਵਸ ਤੇ ਵਰਕ ਹੈ ਜੀ। 3 ਮੀਟਰ ਦੀ ਬਾਟਮ 3 ਮੀਟਰ ਦੀ ਬਾਟਮ ਹੈ ਤੇ ਬਾਟਮ ਤੇ ਵਰਕ ਤੇ ਨਾਲ ਬੜਾ ਪਿਆਰਾ ਔਰਗੈਂਜ਼ਾ ਦੇ ਵਿੱਚ ਪੂਰਾ 2.5 ਮੀਟਰ ਦਾ ਦੁਪੱਟਾ ਗੋਟੇ ਦੀ ਫਿਨਿਸ਼ਿੰਗ ਦੇ ਨਾਲ ਤੇ ਬਰੀਕ ਲਾਈਨਸ ਦੇ ਵਿੱਚ। ਦੇਖੋ ਗੋਟਾ ਕਿੰਨਾ ਪਿਆਰਾ, ਬਹੁਤ ਸੋਹਣਾ ਸੂਟ ਬਣਿਆ 5700 ਪ੍ਰਾਈਸ ਦੇ ਨਾਲ, 5700 ਪ੍ਰਾਈਸ ਦੇ ਨਾਲ। ਇਹ ਬਿਲਕੁਲ ਜਿਹੜੀ ਕੰਨੀ ਦਾ ਕਲਰ ਤੁਸੀਂ ਦੇਖ ਸਕਦੇ ਹੋ ਇੱਥੇ ਤੋਂ ਵੀ, ਜਿਹੜਾ ਕੰਨੀ ਦਾ ਕਲਰ ਹੁੰਦਾ ਉਹਦੇ ਨਾਲ ਆਪਾਂ ਬਾਟਮ ਮਿਲਾਉਣੀ ਹੁੰਦੀ ਹੈ ਜੀ, ਨਾਲ ਕੰਨੀ ਦੇ ਨਾਲ ਸੇਮ ਕਲਰ ਹੁੰਦਾ ਜੀ ਇਹਦਾ। ਤੇ ਨੈਕਸਟ ਕਲਰ ਆ ਗਿਆ ਬੜਾ ਸੋਹਣਾ, ਇਹ ਡਿਫਰੈਂਟ ਜਿਹਾ ਕਲਰ ਹੈ, ਨਾ ਤਾਂ ਇਹ ਮਜੈਂਟਾ ਕਲਰ ਹੈ। ਇਸ ਨੈਕਸਟ ਕਲਰ ਹੈ, ਇਹ ਮੈਂ ਤੁਹਾਨੂੰ ਖੋਲ ਕੇ ਪੂਰਾ ਦਿਖਾਉਣੀ ਆ, ਪਰ ਇਹ ਮੈਂ ਤਾਂ ਦਿਖਾਉਣੀ ਹੁੰਦੀ ਆ ਵੀ ਤੁਹਾਨੂੰ ਈਜ਼ੀ ਹੋ ਜਾਵੇ ਇਹਦਾ ਕਲਰ ਦੇਖਣ ਵਾਸਤੇ। ਨੈਕ ਤੇ ਵਰਕ ਸਾਰਾ, ਘੇਰੇ ਤੇ ਹੈਵੀ ਵਰਕ ਹੈ। ਬਹੁਤ ਪਿਆਰਾ ਕਲਰ ਹੈ ਜੀ, ਇਹ ਵੀ ਅਲੱਗ ਜਿਹਾ ਹੀ ਕਲਰ ਹੈ, ਡਿਫਰੈਂਟ ਜਿਹਾ। ਇਹ ਸਲਵਾਰ ਤੇ ਆ ਗਿਆ ਵਰਕ, ਪੂਰੀ 3 ਮੀਟਰ ਦੀ ਬਾਟਮ ਹੈ ਜੀ ਨਾਲ। ਹੋਰ ਵੀ ਤੁਸੀਂ ਪਲਾਜ਼ੋ ਵਗੈਰਾ ਵੀ ਬਣਾ ਸਕਦੇ ਹੋ, ਤੁਹਾਡੀ ਚੋਇਸ ਹੈ ਵੀ ਤੁਸੀਂ ਕੀ ਬਣਾਉਣਾ। ਬਾਕੀ 3 ਮੀਟਰ ਦਾ ਫੈਬਰਿਕ ਆਪਾਂ ਦਿੱਤਾ ਹੋਇਆ ਨਾਲ ਇਹਦੇ, ਉਸ ਦੇ ਹਿਸਾਬ ਨਾਲ ਤੁਸੀਂ ਇਹਨੂੰ ਰੈਡੀ ਕਰਾ ਸਕਦੇ ਹੋ। ਇਹ ਹੈਗਾ ਇਸਦਾ ਦੁਪੱਟਾ, ਦੁਪੱਟੇ ਤੇ ਗੋਟੇ ਦੀ ਡਿਜ਼ਾਈਨਿੰਗ, ਪ੍ਰੋਪਰ ਫਿਨਿਸ਼ਿੰਗ, ਪੂਰਾ 2.5 ਮੀਟਰ ਦਾ ਦੁਪੱਟਾ ਫੁੱਲ ਲੈਂਥ ਦਾ। ਬਹੁਤ ਪਿਆਰਾ ਸੂਟ ਬਣਿਆ। ਪ੍ਰਾਈਸ ਹੈਗਾ 5700, 5700 ਪ੍ਰਾਈਸ ਦੇ ਨਾਲ ਇਹ ਵਾਲੇ ਸੂਟ। ਇਹ ਮੈਂ ਚਾਰ ਸੂਟ ਦਿਖਾਏ ਆ ਤੁਹਾਨੂੰ ਇੱਕ ਡਿਜ਼ਾਈਨ ਦੇ ਵਿੱਚ। ਤੇ ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਆ। ਇਹ ਤਾਂ ਸੀਗੇ ਸੇਮ ਬਾਟਮ ਦੇ ਨਾਲ, ਹੁਣ ਤੁਹਾਨੂੰ ਕੰਟਰਾਸਟ ਸੂਟ ਦਿਖਾਵਾਂਗੇ। ਬਹੁਤ ਜ਼ਿਆਦਾ ਮੈਸੇਜ ਆਉਂਦਾ ਸੀ ਥੋੜਾ ਜਿਹਾ ਕੰਟਰਾਸਟ ਦੇ ਵਿੱਚ ਵੀ ਕੁਝ ਲੈ ਕੇ ਆਓ, ਤਾਂ ਆਪਾਂ ਨੈਕਸਟ ਜਿਹੜੇ ਹੁਣ ਸੂਟ ਦਿਖਾਵਾਂਗੇ ਕੰਟਰਾਸਟ ਦੇ ਵਿੱਚ ਹੈ ਜੀ। ਇਹ ਗੋਲਡਨ ਕਲਰ ਦੇ ਵਿੱਚ ਸ਼ਰਟ ਹੈ, ਇਹ ਵੀ ਕ੍ਰਸ਼ ਟਿਸ਼ੂ ਦੇ ਵਿੱਚ ਹੈ ਜੀ, ਬੜਾ ਸੋਹਣਾ ਲਾਈਨਿੰਗ ਦੇ ਵਿੱਚ ਹੈ, ਵਿੱਚ ਗੋਲਡਨ ਲਾਈਨਸ ਹੈ। ਕ੍ਰਸ਼ ਟਿਸ਼ੂ ਦੇ ਵਿੱਚ ਸ਼ਰਟ ਹੈ ਤੇ ਗੋਲਡਨ ਦੇ ਵਿੱਚ, ਤੇ ਵਰਕ ਦੇਖੋ ਕਿੰਨਾ ਪਿਆਰਾ, ਮਲਟੀ ਕਲਰ ਦੇ ਵਿੱਚ ਵਰਕ ਕੀਤਾ ਹੋਇਆ। ਇਹ ਨੈਕ ਆ ਗਈ, ਬਹੁਤ ਪਿਆਰਾ ਵਰਕ ਕੀਤਾ ਹੋਇਆ। ਦੇਖੋ ਗਲਾ ਬਣਿਆ ਤੇ ਸੈਂਟਰ ਪੈਨਲ ਡਿਜ਼ਾਈਨ ਦੇ ਨਾਲ ਪੂਰਾ ਹੈਵੀ ਵਰਕ। ਇਹਦਾ ਘੇਰਾ ਨਹੀਂ ਹੈਗਾ, ਨੀਚੇ ਘੇਰੇ ਤੇ ਤੁਹਾਡੀ ਚੁਆਇਸ ਹੈ ਵੀ ਤੁਸੀਂ ਕੁਝ ਲਗਾਉਣਾ, ਅਦਰਵਾਈਜ਼ ਲੋੜ ਨਹੀਂ ਹੈਗੀ। ਇਹ ਸਲੀਵਸ ਆ ਜਾਣੀ ਹੈ ਜੀ, ਇਹ ਸਲੀਵਸ ਤੇ ਆ ਜਾਣਾ ਵਰਕ। ਇਹ ਤਾਂ ਹੋ ਗਈ ਸ਼ਰਟ ਕ੍ਰਸ਼ ਟਿਸ਼ੂ ਦੇ ਵਿੱਚ ਮਲਟੀ ਵਰਕ ਦੇ ਨਾਲ। ਹੁਣ ਜਿਹੜਾ ਵਰਕ ਹੈ ਜੀ, ਵਰਕ ਦੇ ਨਾਲ ਦੀ ਉਹ ਬਾਟਮ ਹੈ।
ਵਰਕ ਦੇ ਨਾਲ ਦੀ ਪਿੰਕ ਕਲਰ ਦੀ ਬਾਟਮ, 3 ਮੀਟਰ ਦੀ ਹੈ ਜੀ ਕਰੇਪ ਦੀ ਬਾਟਮ। ਤੇ ਬਾਟਮ ਤੇ ਆਪਾਂ ਬੜੀ ਪਿਆਰੀ ਸਿੰਪਲ ਵੇਲ ਜਿਹੜੀ ਸੈਂਟਰ ਪੈਨਲ ਕਲੀ ਦੇ ਵਿੱਚ ਬਣੀ ਹੋਈ ਸੀਗੀ, ਕਲੀਆਂ ਨਹੀਂ ਮਤਲਬ ਸੈਂਟਰ ਪੈਨਲ ਡਿਜ਼ਾਈਨ ਦੇ ਨਾਲ, ਉਵੇਂ ਹੀ ਦੇਖੋ ਬਾਟਮ ਤੇ ਵਰਕ ਹੈ। ਇਹ ਵੀ 3 ਮੀਟਰ ਦੀ ਹੈ ਬਾਟਮ, 3 ਮੀਟਰ ਦੀ ਬਾਟਮ ਹੈ, ਨਾਲ ਸੇਮ ਵਰਕ ਦੇ ਨਾਲ ਦਾ ਕਲਰ। ਤੇ ਨਾਲ ਹੈਗਾ ਬੜਾ ਪਿਆਰਾ ਟਿਸ਼ੂ ਦੇ ਵਿੱਚ, ਬਿਲਕੁਲ ਸੌਫਟ, ਬਹੁਤ ਸੋਹਣਾ ਸੌਫਟ ਦੇ ਵਿੱਚ ਪੂਰਾ 2.5 ਮੀਟਰ ਦਾ ਦੁਪੱਟਾ। ਜਿਨ੍ਹਾਂ ਨੂੰ ਹੁੰਦਾ ਵੀ ਸਿਰ ਤੋਂ ਤਿਲਕੇ ਨਾ ਦੁਪੱਟਾ, ਉਵੇਂ ਦਾ ਦੁਪੱਟਾ ਹੋਵੇ ਤਾਂ ਬੈਸਟ ਹੈ ਜੀ ਇਹ ਸੂਟ। ਪੂਰਾ 2.5 ਮੀਟਰ ਦਾ ਤੇ ਬਹੁਤ ਪਿਆਰੀ ਗੋਟੇ ਦੀ ਫਿਨਿਸ਼ਿੰਗ ਕੀਤੀ ਹੋਈ ਹੈ ਤੇ ਕਲਰ ਬੜੇ ਪਿਆਰੇ ਆ ਇਹਦੇ ਸੂਟ ਦੇ। ਇਹ ਦੇਖੋ, ਇਹ ਵਾਲਾ ਆ ਗਿਆ ਕਲਰ, ਪਿੰਕ ਕਲਰ ਦੇ ਵਿੱਚ ਹੈ ਜੀ ਇਹ ਸੂਟ। ਇੱਥੇ ਤੋਂ ਤੁਸੀਂ ਇਹਦਾ ਪੂਰਾ ਸਕਰੀਨਸ਼ਾਟ ਲੈ ਸਕਦੇ ਹੋ। 6000 ਪ੍ਰਾਈਸ ਹੈ, 6000 ਪ੍ਰਾਈਸ ਦੇ ਨਾਲ। ਬਾਟਮ ਤੇ ਵੀ ਵਰਕ ਹੈ, ਸ਼ਰਟ ਤੇ ਹੈਵੀ ਵਰਕ ਹੈ ਤੇ ਬੜੇ ਪਿਆਰੇ ਦੁਪੱਟੇ ਦੇ ਨਾਲ। ਇਹਦੇ ਮੈਂ ਤੁਹਾਨੂੰ ਕਲਰ ਦਿਖਾਣੀ ਹੈ, ਤੁਹਾਨੂੰ ਕੰਟਰਾਸਟ ਹੀ ਸੂਟ ਦਿਖਾਵਾਂਗੇ। ਨੈਕਸਟ ਹੈਗਾ, ਸ਼ਰਟ ਗੋਲਡਨ ਹੀ ਰਹਿਣੀ ਹੈ ਸੇਮ, ਬਸ ਜਿਹੜੇ ਜਿਹੜੇ ਵਰਕ ਦਾ ਕਲਰ ਹੈ ਉਹਦੇ ਹਿਸਾਬ ਨਾਲ ਵਰਕ ਦਾ ਬਾਟਮ ਦਾ ਕਲਰ ਚੇਂਜ ਹੋਈ ਜਾਣਾ। ਇਹ ਹੈਗਾ ਫਰੋਜ਼ੀ, ਬਹੁਤ ਪਿਆਰਾ ਵਰਕ ਹੋਇਆ। ਵਰਕ ਦੀ ਫਿਨਿਸ਼ਿੰਗ ਬਹੁਤ ਜ਼ਿਆਦਾ ਫਾਈਨ ਹੈ ਜੀ, ਬਹੁਤ ਜ਼ਿਆਦਾ। ਤੇ ਪੂਰਾ ਵਰਕ ਸੈਂਟਰ ਪੈਨਲ ਡਿਜ਼ਾਈਨ ਦੇ ਨਾਲ ਨੀਚੇ ਤੱਕ ਵਰਕ ਹੈ। ਇਹ ਸਲੀਵਸ ਤੇ ਆ ਜਾਣਾ ਜੀ ਵਰਕ, ਬਾਜੂ ਤੇ ਆ ਜਾਣਾ। 3 ਮੀਟਰ ਦੀ ਕਰੇਪ ਦੀ ਬਾਟਮ ਹੈ ਨਾਲ ਫਰੋਜ਼ੀ ਕਲਰ ਦੇ ਵਿੱਚ। ਇਹ ਬਾਟਮ ਤੇ ਵਰਕ ਆ ਗਿਆ, ਬੜਾ ਪਿਆਰਾ ਵਰਕ ਬਾਟਮ ਤੇ। ਇਹ ਬਾਟਮ ਆ ਗਈ, 3 ਮੀਟਰ ਦੀ ਹੈ ਜੀ ਕਰੇਪ ਦੀ ਬਾਟਮ ਤੇ ਨਾਲ ਹੈਗਾ ਬੜਾ ਪਿਆਰਾ ਦੁਪੱਟਾ। ਬਹੁਤ ਸੋਹਣਾ ਸੂਟ ਬਣਿਆ ਇਹ, ਪੂਰਾ 2.5 2.5 ਮੀਟਰ ਦੇ ਦੁਪੱਟੇ ਆ। ਬਹੁਤ ਸੋਹਣਾ ਅਲੱਗ ਜਿਹਾ ਫੈਬਰਿਕ ਹੈ ਜੀ ਦੁਪੱਟੇ ਦਾ ਵੀ, ਬਹੁਤ ਸੌਫਟ ਦੇ ਵਿੱਚ ਹਲਕੀ ਹਲਕੀ ਸ਼ਾਈਨ ਹੈ, ਜਿਵੇਂ ਕ੍ਰਸ਼ ਸੂਟ ਦੇ ਨਾਲ ਸੋਹਣਾ ਲੱਗਣਾ ਦੁਪੱਟਾ। ਤੇ ਬਹੁਤ ਸੌਫਟ ਦੇ ਵਿੱਚ ਸਿਰ ਤੇ ਤੁਸੀਂ ਲੈ ਸਕਦੇ ਹੋ, ਬਿਲਕੁਲ ਨਹੀਂ ਫਿਸਲਣਾ। ਇਹ ਦੇਖੋ, ਇੱਥੇ ਤੋਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਦਾ ਸੂਟ ਦਾ। 6000 ਪ੍ਰਾਈਸ ਹੈ, 6000 ਪ੍ਰਾਈਸ ਦੇ ਨਾਲ। ਨੈਕਸਟ ਕਲਰ ਆ ਗਿਆ ਸ਼ਰਟ ਦਾ, ਮੈਂ ਤਾਂ ਪਹਿਲਾਂ ਹੀ ਦੱਸਿਆ ਤੁਹਾਨੂੰ ਗੋਲਡਨ ਕਲਰ ਹੀ ਰਹਿਣਾ ਸ਼ਰਟ ਦਾ, ਬਸ ਵਰਕ ਦਾ ਕਲਰ ਚੇਂਜ ਹੋਈ ਜਾਣਾ। ਬੜਾ ਸੋਹਣਾ ਪਰਪਲ ਟੋਨ ਤੇ ਹੈ ਜੀ ਵਰਕ ਇਹਦਾ, ਪਰਪਲ ਕਲਰ ਦੇ ਵਿੱਚ ਹੈ ਵਰਕ। ਪਰਪਲ ਵੀ ਕੋਈ ਕਾਲਸ ਦੇ ਵਿੱਚ ਨਹੀਂ ਹੈਗਾ, ਬੜਾ ਸੋਹਣਾ ਜਿਹਾ ਪਰਪਲ ਹੈ। ਨੈਕ ਤੇ ਬਹੁਤ ਪਿਆਰਾ ਵਰਕ ਹੋਇਆ, ਬਹੁਤ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਬਹੁਤ ਪਿਆਰਾ ਵਰਕ ਆ ਗਿਆ ਇਹਦੇ ਤੇ ਸੂਟ ਤੇ। ਤੇ ਇਹ ਆ ਗਿਆ ਸਲੀਵਸ ਤੇ ਵਰਕ, ਕਰੇਪ ਦੀ ਬਾਟਮ ਆ ਗਈ 3 ਮੀਟਰ ਦੀ, ਇਹ ਬਾਟਮ ਤੇ ਵਰਕ ਆ ਜਾਣਾ ਜੀ ਨਾਲ।
ਤੇ ਨਾਲ ਹੈਗਾ ਦੁਪੱਟਾ, ਦੇਖੋ ਕਿੰਨਾ ਪਿਆਰਾ, ਬਹੁਤ ਪਿਆਰਾ ਸੂਟ, ਪੂਰਾ 2.5 ਮੀਟਰ ਦਾ ਦੁਪੱਟਾ ਪ੍ਰੋਪਰ ਫਿਨਿਸ਼ਿੰਗ ਦੇ ਨਾਲ। ਪ੍ਰਾਈਸ ਹੈਗਾ 6000, 6000 ਪ੍ਰਾਈਸ ਦੇ ਨਾਲ ਹੈ ਜੀ। ਇਹ ਤਿੰਨ ਸੂਟ ਮੈਂ ਤੁਹਾਨੂੰ ਕੰਟਰਾਸਟ ਦੇ ਵਿੱਚ ਦਿਖਾਏ ਆ, ਪਿੰਕ, ਫਰੋਜ਼ੀ ਤੇ ਪਰਪਲ। 6000 ਪ੍ਰਾਈਸ ਹੈ ਜੀ ਇਹਨਾਂ ਦਾ, 6000 ਪ੍ਰਾਈਸ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.